Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਅੱਜ ਸਾਂਝੇ ਕਰਨੇ। ਸਭ ਤੋਂ ਪਹਿਲਾਂ ਤਾਂ ਅਮਰੀਕਾ ਨੇ ਜਿਹੜਾ ਟੈਰਿਫ ਲਾਇਆ ਬਾਕੀ ਦੇਸ਼ਾਂ ਦੇ ਉੱਤੇ, ਉਹਦੇ ਬਾਰੇ ਕੀ ਅਪਡੇਟ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਕਮਲਾ ਹੈਰਿਸ ਦੀ ਇੰਟਰਵਿਊ ਹੋਈ ਆ ਸਟੀਫਨ ਕਾਲਬਰਟ ਦੇ ਨਾਲ, ਜਿਹੜਾ ਦਾ Late Night Show with Stephen Colbert ਬਹੁਤ ਚਰਚਾ ਦੇ ਵਿੱਚ ਰਿਹਾ। ਉਹਦੇ 'ਚ ਕੀ ਗੱਲਬਾਤ ਹੋਈ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੰਗਲੀ ਅੱਗਾਂ ਦੇ ਕਾਰਨ ਹਵਾ ਦੀ ਗੁਣਵੱਤਾ ਜਿਹੜੀ ਆ ਉਹ ਘਟੀ ਆ, ਉਹਦੇ ਵਿੱਚ ਕਾਫੀ ਜ਼ਿਆਦਾ ਫਰਕ ਪੈ ਰਿਹਾ। ਟੈਕਸਸ ਦੇ ਵਿੱਚ ਹੜ੍ਹ ਆਏ ਸੀ ਜੁਲਾਈ ਚਾਰ ਨੂੰ, ਉਹਦੇ ਬਚਾਅ ਦੇ ਵਿੱਚ ਦੇਰੀ ਕੀਤੀ ਗਈ ਸੀ, ਉਹਦੀ ਜਾਂਚ ਪੜਤਾਲ ਚੱਲ ਰਹੀ ਹੈ ਕਿ ਗੱਲ ਕੀ ਹੋਈ ਸੀ। ਤੇ ਅਰਕੈਂਸਸ ਦੇ ਵਿੱਚ ਜਿਹੜਾ ਇੱਕ ਪਾਰਕ ਦੇ ਵਿੱਚ ਦੋਹਰਾ ਕਤਲ ਹੋਇਆ ਸੀ, ਉਹਦਾ ਕਾਫੀ ਕੁਝ ਪਤਾ ਲੱਗਿਆ ਕਿ ਉਹ ਕਿਹਨੇ ਕੀਤਾ। ਸਭ ਤੋਂ ਪਹਿਲਾ ਮਾਮਲਾ ਤੁਹਾਡੇ ਨਾਲ ਜਿਹੜਾ ਸਾਂਝਾ ਕਰਨਾ, ਡੋਨਲਡ ਟਰੰਪ ਦੀ ਨਵੀਂ ਟੈਰਿਫਸ ਨੇ ਬਹੁਤ ਚਰਚਾ ਦੇ ਵਿੱਚ ਨੇ। ਪ੍ਰੈਜ਼ੀਡੈਂਟ ਟਰੰਪ ਨੇ ਇੱਕ ਐਗਜ਼ੀਕਿਊਟਿਵ ਆਰਡਰ ਸਾਈਨ ਕੀਤਾ ਕਿ ਟੈਰਿਫ ਵਧਾ ਦਿਓ, ਜਾਣੀ ਕਿ ਜਿਹੜੇ ਇੰਪੋਰਟਡ ਗੁੱਡਸ ਨੇ ਉਹਨਾਂ ਦੇ ਉੱਤੇ ਟੈਰਿਫ ਵਧਾ ਦਿੱਤਾ ਜਾਵੇ ਸੱਤਰ ਦੇਸ਼ਾਂ ਦੇ ਉੱਤੇ, ਜਿਹਦੇ ਵਿੱਚ ਕੈਨੇਡਾ ਵੀ ਸ਼ਾਮਲ ਆ ਔਰ ਕੈਨੇਡਾ ਦੇ ਉੱਤੇ ਬਹੁਤ ਜ਼ਿਆਦਾ ਟੈਰਿਫ ਲਾਇਆ ਗਿਆ, ਪੈਂਤੀ ਪਰਸੈਂਟ ਟੈਰਿਫ ਲਾਇਆ ਗਿਆ। ਇੱਕ ਵਾਰੀ ਦੁਨੀਆ ਦੇ ਵਿੱਚ ਹਲਚਲ ਮਚੀ ਹੈ। ਕੁਝ ਦੇਸ਼ਾਂ ਦੇ ਨਾਲ ਅਮਰੀਕਾ ਦੀ ਗੱਲਬਾਤ ਬਣ ਗਈ ਸੀ, ਡੀਲ ਹੋ ਗਈ ਸੀ ਯੂਰਪੀਅਨ ਯੂਨੀਅਨ ਦੇ ਨਾਲ, ਯੂਕੇ ਦੇ ਨਾਲ, ਉੱਥੇ ਇਹਨਾਂ ਦਾ ਠੀਕ ਠਾਕ ਹੋ ਗਿਆ, ਪਰ ਕੁਝ ਦੇਸ਼ਾਂ ਦੇ ਉੱਤੇ ਟੈਰਿਫ ਜਿਹੜੇ ਕਾਫੀ ਜ਼ਿਆਦਾ ਨੇ। ਡੈਡਲਾਈਨ ਜਿਹੜੀ ਬਹੁਤੇ ਟੈਰਿਫ ਡਿਲੇ ਕੀਤੇ ਗਏ ਆ ਇੱਕ ਹਫ਼ਤੇ ਦੇ ਲਈ, ਪਰ ਜਿਹੜੇ ਕੈਨੇਡੀਅਨ ਗੁੱਡਸ ਨੇ, ਕੈਨੇਡੀਅਨ ਸਮਾਨ ਦੇ ਉੱਤੇ ਜਿਹੜਾ ਟੈਰਿਫ ਲਾਇਆ ਗਿਆ, ਉਹਦੇ ਉੱਤੇ ਉਹ ਮਤਲਬ ਹੁਣੇ ਹੁਣ ਤੋਂ ਹੀ ਲਾ ਦਿੱਤਾ ਗਿਆ, ਅੱਜ ਤੋਂ ਟੈਰਿਫ ਲੱਗ ਚੁੱਕਿਆ। ਲੈਵਲ ਨੇ ਅਮਰੀਕਾ ਨੇ ਜਿਹੜੇ ਦੇਸ਼ਾਂ ਨੂੰ ਨਾ ਤਿੰਨ ਹਿੱਸਿਆਂ ਦੇ ਵਿੱਚ ਵੰਡ ਲਿਆ ਵੀ ਕਿੱਥੇ ਕਿੱਥੇ ਟੈਰਿਫ ਕਿੰਨਾ ਕਿੰਨਾ ਲਾਉਣਾ। ਇੱਕ ਤੇ ਇਹਨਾਂ ਨੇ ਜਿਹੜਾ ਟ੍ਰੇਡ ਬੈਲੈਂਸ ਯੂ ਐਸ ਦੇ ਨਾਲ ਕਰਨ ਦੇ ਲਈ ਇੱਕ ਤਾਂ ਜਿਹੜਾ ਨੂੰ ਦਸ ਪਰਸੈਂਟ ਸਰਪਲਸ ਲਾਇਆ, ਦੂਜਾ ਛੋਟਾ ਡੈਫੀਸਿਟ, ਸਮਾਲ ਡੈਫੀਸਿਟ ਪੰਦਰਾਂ ਪਰਸੈਂਟ ਦਾ, ਤੇ ਤੀਜੇ ਨੂੰ ਅਪ ਟੂ ਜਿਹੜਾ ਆ ਇਹਨਾਂ ਨੇ ਜਿਹੜਾ ਇਕਤਾਲੀ ਪਰਸੈਂਟ ਦੀ ਕੈਟਾਗਰੀ ਦੇ ਵਿੱਚ ਰੱਖਿਆ। ਗੋਲ ਬਹੁਤ ਕਲੀਅਰ ਆ ਇਹਦਾ ਫੇਅਰ ਟ੍ਰੇਡ ਦਾ। ਟਰੰਪ ਕਹਿੰਦੇ ਆ ਕਿ ਨਵਾਂ ਟੈਰਿਫ ਸਿਸਟਮ ਅਮਰੀਕਾ ਦੀ ਜਿਹੜੀ ਇੰਡਸਟਰੀਜ਼ ਆ ਉਹਨੂੰ ਬਚਾਉਣ ਦੇ ਲਈ ਬਹੁਤ ਜ਼ਰੂਰੀ ਆ। ਅਨਫੇਅਰ ਟ੍ਰੇਡ ਆ, ਸਾਡੇ ਕੋਲੋਂ ਲੋਕ ਫਾਇਦਾ ਲੈ ਰਹੇ ਆ। ਮਤਲਬ ਅਮਰੀਕਾ ਨੇ ਜਦੋਂ ਕਦੇ ਚੀਜ਼ ਵੇਚਣੀ ਆ, ਉਹ ਮਹਿੰਗੀ ਵੇਚਣੀ ਪੈਂਦੀ ਆ। ਜਦੋਂ ਅਮਰੀਕਾ 'ਚ ਆ ਕੇ ਉਹ ਸਮਾਨ ਵੇਚਦੇ ਆ ਤਾਂ ਉਹ ਬਿਨਾਂ ਟੈਰਿਫ ਤੋਂ ਸਸਤਾ ਵੇਚ ਦਿੰਦੇ। ਇਸ ਕਰਕੇ ਇਹਨੂੰ ਠੀਕ ਠਾਕ ਕਰਨ ਦੀ ਗੱਲਬਾਤ ਉਹ ਕਰ ਰਹੀ ਆ। ਕਹਿ ਰਹੇ ਆ ਕਿ ਫੇਅਰ ਐਂਡ ਬੈਲੈਂਸਡ ਟ੍ਰੇਡ ਹੋਊਗਾ, ਕੰਜ਼ਿਊਮਰ ਦੇ ਲਈ ਜ਼ਿਆਦਾ ਕੀਮਤਾਂ ਹੋਣਗੀਆਂ। ਕੁਦਰਤੀ ਗੱਲ ਆ, ਜਦੋਂ ਟੈਰਿਫ ਲੱਗਦਾ ਉਹ ਸਿਰ ਤੇ ਅਲਟੀਮੇਟਲੀ ਕੰਜ਼ਿਊਮਰ ਦੇ ਪੈਣਾ, ਜਿਹੜਾ ਲਾਸਟ ਦੇ ਵਿੱਚ ਉਹੀ ਆਉਂਦਾ ਆ। ਉਹ ਅੱਗੇ ਪਾਸ, ਸਰਕਾਰ ਨੇ ਟੈਰਿਫ ਲਾ ਦਿੱਤਾ, ਚੀਜ਼ਾਂ ਤੇ ਟੈਰਿਫ ਲੱਗ ਗਿਆ, ਉਹ ਟੈਕਸ ਅੱਗੇ ਪਾਸ ਹੋ ਗਿਆ ਕੰਪਨੀ ਤੇ, ਕੰਪਨੀ ਦੇ ਸਟੋਰ ਤੇ, ਅਲਟੀਮੇਟਲੀ ਕਸਟਮਰ ਤੇ। ਹੁਣ ਜਿਹੜੇ ਅਮਰੀਕਾ ਦੇ ਇੰਪੋਰਟਰ ਨੇ ਉਹ ਅਮਰੀਕਾ ਨੇ ਜਿਹੜੇ ਬਿਜ਼ਨਸ ਜਾਂ ਕੰਜ਼ਿਊਮਰਸ ਨੇ ਉਹਨਾਂ ਲਈ ਕੀਮਤਾਂ ਵਧਣਗੀਆਂ। ਕੋਰਟ ਦੇ ਵਿੱਚ ਲੀਗਲ ਚੈਲੰਜ ਹੋ ਸਕਦਾ। ਇੱਕ ਗਰੁੱਪ ਆ ਜਿਹੜਾ ਸਮਾਲ ਬਿਜ਼ਨੈਸਸ ਐਂਡ ਸਟੇਟਸ, ਉਹ ਇਹ ਕਹਿ ਰਹੇ ਆ ਕਿ ਜਿਹੜੇ ਟੈਰਿਫ ਆ ਇਲੀਗਲ ਆ, ਗੈਰ ਕਾਨੂੰਨੀ ਆ, ਕਿਉਂਕਿ ਡੋਨਲਡ ਟਰੰਪ ਨੇ ਐਮਰਜੈਂਸੀ ਲਾ ਜਿਹੜਾ ਆਈ ਈ ਈ ਪੀ ਏ ਆ ਉਹ ਯੂਜ਼ ਕੀਤਾ ਔਰ ਉਹਨੂੰ ਗਲਤ ਯੂਜ਼ ਕੀਤਾ।
ਭਾਵੇਂ ਕਿ ਮਤਲਬ ਕੋਈ ਰੀਅਲ ਐਮਰਜੈਂਸੀ ਨਹੀਂ ਹੈ, ਤੇ ਐਮਰਜੈਂਸੀ ਲਾ ਕਿਵੇਂ ਯੂਜ਼ ਕਰ ਲਿਆ? ਤੇ ਰੀਅਲ ਐਮਰਜੈਂਸੀ ਦੇ ਮਤਲਬ ਕੋਈ ਲੜਾਈ ਲੱਗੀ ਹੈ ਜਾਂ ਕੋਈ ਇਦਾਂ ਦੀ ਗੱਲਬਾਤ ਹੋਵੇ, ਇਦਾਂ ਦਾ ਕੁਝ ਵੀ ਨਹੀਂ ਹੈ। ਹੁਣ ਜੱਜ ਜਿਹੜੇ ਆ ਉਹ ਸਵਾਲ ਕਰ ਰਹੇ ਆ ਕਿ ਟਰੰਪ ਕੋਲ ਲੀਗਲ ਰਾਈਟ ਹੈਗਾ ਆ ਕਿ ਇਹਨੂੰ ਕਾਨੂੰਨ ਨੂੰ ਕਾਨੂੰਨ ਟੈਰਿਫ ਤੇ ਵਰਤ ਸਕਦੇ ਆ ਜਾਂ ਨਹੀਂ। ਇਹਦਾ ਇਕਨੋਮਿਕ ਇੰਪੈਕਟ ਬਹੁਤ ਸਾਰਾ ਪੈਣਾ ਹੈ, ਮਹਿੰਗਾਈ ਦੇ ਉੱਤੇ ਵੀ ਅਸਰ ਪੈਣਾ ਆ। ਐਪਲ ਕਹਿ ਰਿਹਾ ਹੈ ਕਿ ਇਹ ਇੱਕ ਪੁਆਇੰਟ ਇੱਕ ਬਿਲੀਅਨ ਲੂਜ਼ ਕਰੂਗਾ ਕਿਉਂਕਿ ਇਹਨਾਂ ਨੂੰ ਇੰਪੋਰਟ ਟੈਕਸ ਜਿਹੜਾ ਜ਼ਿਆਦਾ ਹੋ ਗਿਆ। ਸੋ ਫਰਾਈਡੇ ਤੋਂ ਟਰੰਪ ਨੇ ਜਿਹੜੇ ਐਗਜ਼ੀਕਿਊਟਿਵ ਆਰਡਰ ਸਾਈਨ ਕੀਤੇ ਆ, ਉਹ ਰੇਟ ਪੈਂਤੀ ਪਰਸੈਂਟ ਕੈਨੇਡਾ ਦੇ ਉੱਤੇ ਜਿਹੜੀ ਅਗਲੇ ਹਫਤੇ ਤੋਂ, ਜਾਣੀ ਕਿ ਸੱਤ ਦਿਨ ਬਾਅਦ ਜਿਹੜੀ ਉੱਥੇ ਹੋ ਜਾਣਾ। ਇਹ ਡਿਲੇ ਇਸ ਕਰਕੇ ਕੀਤਾ ਗਿਆ ਬਾਕੀ ਦੇਸ਼ਾਂ ਦੇ ਲਈ ਕਿ U S Custom and Border Protection ਨੂੰ ਟਾਈਮ ਮਿਲ ਜੇ ਤਿਆਰੀ ਕਰਨ ਦੇ ਲਈ। ਨਵੀਆਂ ਡੀਲਸ ਹੋਈਆਂ, ਜਿਵੇਂ ਯੂਰਪੀਅਨ ਯੂਨੀਅਨ ਆ, ਯੂਕੇ ਆ, ਜਾਪਾਨ ਆ, ਹੁਣ ਉਹਨਾਂ ਨੂੰ ਹਾਈਐਸਟ ਟੈਰਿਫ ਨਹੀਂ ਲੱਗਣਗੇ ਕਿਉਂਕਿ ਉਹਨਾਂ ਦੇ ਨਾਲ ਗੱਲਬਾਤ ਉਹਨਾਂ ਦੀ ਨਿਬੜ ਗਈ ਆ। ਸੋ ਇਹ ਅੱਜ ਜਿਹੜਾ ਕਾਫੀ ਜ਼ਿਆਦਾ ਇਹਦਾ ਚਰਚਾ ਚੱਲ ਰਹੀ ਹੈ। ਅਗਲੀ ਗੱਲਬਾਤ, ਕਮਲਾ ਹੈਰਿਸ ਨੇ ਇੰਟਰਵਿਊ ਕੀਤੀ ਹੈ ਚੌਵੀ ਦੇ ਵਿੱਚ ਜਦੋਂ ਇਹ ਇਲੈਕਸ਼ਨ ਹਾਰੇ, ਉਹਦੇ ਤੋਂ ਬਾਅਦ ਪਹਿਲੀ ਇੰਟਰਵਿਊ ਹੈ ਇਹਨਾਂ ਦੀ ਇਸ ਤਰੀਕੇ ਦੀ। ਇਹਦੇ ਚ ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਜਿਹੜੀ ਅਮਰੀਕਨ ਡੈਮੋਕ੍ਰੇਸੀ ਆ, ਜਿਹੜਾ ਅਮਰੀਕਨ ਲੋਕਤੰਤਰ ਆ, ਇਹ ਟੁੱਟ ਚੁੱਕਾ, ਇਹ ਇੰਨਾ ਸਟਰੋਂਗ ਨਹੀਂ ਆ ਜਿੱਦਾਂ ਕਿ ਇਹ ਹੁੰਦਾ ਸੀ ਜਾਂ ਜਿੱਦਾਂ ਇਹਨੂੰ ਹੋਣਾ ਚਾਹੀਦਾ ਸੀ। ਸਿਸਟਮ ਪੂਰੀ ਤਰ੍ਹਾਂ ਬਰੋਕ ਹੋ ਚੁੱਕਾ, ਇਹ ਉਹਨਾਂ ਦੇ ਸ਼ਬਦ ਨੇ। ਕਾਂਗਰਸ ਤੇ ਸਿੱਧਾ ਬਲੇਮ ਲਾਇਆ ਉਹਨਾਂ ਨੇ, ਕ੍ਰਿਟਿਸਾਈਜ਼ ਕੀਤਾ ਕਾਂਗਰਸ ਨੂੰ ਕਿ ਇਹ ਆਪਣਾ ਕੰਮ ਕਰ ਹੀ ਨਹੀਂ ਰਹੇ ਜਿੰਨਾ ਟਰੰਪ ਦੇ ਜਿਹੜੇ ਕੰਮ ਆ ਉਹਨਾਂ ਨੂੰ ਰੋਕਣ ਦੇ ਲਈ। ਜਿਹੜੀ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਐਲੀਮੀਨੇਟ ਕਰ ਦਿੱਤਾ, ਕਾਂਗਰਸ ਨੂੰ ਰੋਕਣਾ ਚਾਹੀਦਾ ਸੀ, ਲੋਕਾਂ ਨੇ ਕਾਂਗਰਸ ਨੇ ਰੋਕਿਆ ਹੀ ਨਹੀਂ। ਹੁਣ ਇਹ ਜਿਹੜਾ ਮਾਮਲਾ ਸੀ, ਇੱਥੇ ਇੰਟਰਵਿਊ ਕਿਹਦੇ ਨਾਲ ਉਹਨਾਂ ਦੀ ਹੋਈ ਆ? ਸਟੀਫਨ ਕੋਲਬਰਟ, ਸੀਬੀਐਸ ਦੇ ਨਾਲ ਜਿਹੜਾ The Late Night Show with Stephen Colbert ਬਹੁਤ ਮਸ਼ਹੂਰ ਸ਼ੋਅ ਆ ਔਰ ਇਹ ਅਗਲੇ ਸਾਲ ਬੰਦ ਹੋ ਜਾਣਾ ਔਰ ਇਸ ਸ਼ੋਅ ਦੇ ਬੰਦ ਹੋਣ ਤੇ ਰੌਲਾ ਬਹੁਤ ਪਿਆ। ਇਹ ਉਹੀ ਸ਼ੋਅ ਆ ਜਿਹਦੇ ਵਿੱਚ ਕਮਲਾ ਹੈਰਿਸ ਦੀ ਇੰਟਰਵਿਊ ਹੋਈ ਸੀ ਤੇ ਬਾਅਦ ਦੇ ਵਿੱਚ ਇਸ ਟੀਵੀ ਨੇ ਉਸ ਇੰਟਰਵਿਊ ਨੂੰ ਐਡਿਟ ਕਰਕੇ ਚਲਾਇਆ ਸੀ। ਟਰੰਪ ਨੇ ਇਸ ਸ਼ੋਅ ਦੇ ਉੱਤੇ ਤੇ ਜਿਹੜੀ ਇਹਨਾਂ ਦੀ ਪੇਰੈਂਟ ਕੰਪਨੀ ਆ ਉਹਦੇ ਉੱਤੇ ਕੇਸ ਕੀਤਾ ਸੀ ਕਿ ਤੁਸੀਂ ਕਮਲਾ ਹੈਰਿਸ ਨੂੰ ਫਾਇਦਾ ਦੇਣ ਦੇ ਲਈ ਤੇ ਮੈਨੂੰ ਨੁਕਸਾਨ ਪਹੁੰਚਾਉਣ ਦੇ ਲਈ ਉਹ ਐਡੀਟਿੰਗ ਕੀਤੀ ਹੈ। ਉਹ ਕੇਸ ਦੇ ਤਹਿਤ ਸੋਲਾਂ ਮਿਲੀਅਨ ਡਾਲਰ ਦੀ ਸੈਟਲਮੈਂਟ ਇਸ ਟੀਵੀ ਵਾਲਿਆਂ ਦੀ ਟਰੰਪ ਦੇ ਨਾਲ ਥੋੜੇ ਦਿਨ ਪਹਿਲਾਂ ਹੋ ਕੇ ਹਟੀ ਹੈ। ਸਾਰੀ ਦੀ ਸਾਰੀ ਇਸ ਸ਼ੋਅ ਦੇ ਵਿੱਚ ਕਮਲਾ ਹੈਰਿਸ ਦੇ ਬਾਰੇ ਹੀ ਸਾਰਾ ਰੌਲਾ ਪਿਆ ਸੀ ਔਰ ਉਸੇ ਸ਼ੋਅ ਦੇ ਵਿੱਚ ਦੁਬਾਰਾ ਕਮਲਾ ਹੈਰਿਸ ਜਿਹੜੀ ਆ ਉਹ ਇੰਟਰਵਿਊ ਕਰ ਰਹੀ ਸੀ। ਔਰ ਇਹ ਹੁਣ ਕਿਉਂਕਿ ਇਹਦਾ ਕਾਫੀ ਜ਼ਿਆਦਾ ਰੌਲਾ ਰੱਪਾ ਪਿਆ ਪਿਛਲੇ ਸਮੇਂ ਦੇ ਵਿੱਚ, ਸੋ ਹੁਣ ਇਹਨਾਂ ਨੇ ਕਾਫੀ ਮੁੱਦੇ ਉਹਦੇ ਵਿੱਚ ਉਠਾਏ ਔਰ ਉਹਨਾਂ ਨੇ ਜੋ ਬਾਈਡਨ ਨੂੰ ਡਿਫੈਂਡ ਕੀਤਾ ਕਮਲਾ ਹੈਰਿਸ ਨੇ। ਇਹ ਵੀ ਬੜੀ ਕਮਾਲ ਦੀ ਗੱਲ ਆ ਇਹਦੇ ਵਿੱਚ। ਉਹ ਕਹਿੰਦੇ ਜਦੋਂ ਪੁੱਛਿਆ ਗਿਆ ਕਿ ਜਿਹੜਾ ਡਿਬੇਟ ਉਹਨਾਂ ਦਾ ਇੰਨਾ ਮਾੜਾ ਹੋਇਆ, ਪਰਫਾਰਮੈਂਸ ਇੰਨੀ ਵੀਕ ਸੀ, ਉਹਨੇ ਸਿੱਧਾ ਨਹੀਂ ਕਮੈਂਟ ਕੀਤਾ, ਪਰ ਉਹ ਕਹਿੰਦੀ ਮੈਂ ਉਹਦੀ ਰਿਸਪੈਕਟ ਕਰਦੀ ਹਾਂ ਤੇ ਜਿਹੜੀ ਇੰਟੈਗ੍ਰਿਟੀ ਦੇ ਵਿੱਚ ਸਾਨੂੰ ਪੂਰਾ ਭਰੋਸਾ ਆ। ਵੀਹ ਸੌ ਚੌਵੀ ਦੀ ਇਲੈਕਸ਼ਨ ਹਾਰ ਵੀ ਇਹਦੇ ਵਿੱਚ ਡਿਸਕਸ ਕੀਤੀ ਉਹਨਾਂ ਨੇ। ਉਹ ਕਹਿੰਦੀ ਕਿ ਉਹਨੇ ਮੈਂ ਆਪਣੀ ਡਿਊਟੀ ਕੀਤੀ ਆ ਟਰੰਪ ਨੂੰ ਜਿਹੜਾ ਕਰਨ ਦੇ ਲਈ ਤੇ ਵੀਹ ਸੌ ਚੌਵੀ ਦੇ ਇਲੈਕਸ਼ਨ ਦੇ ਵਿੱਚ, ਤੇ ਮਤਲਬ ਭਾਵੇਂ ਉਹ ਹਾਰ ਗਏ ਆ, ਪਰ ਮਾਈਕ ਪੈਂਸ ਦਾ ਉਹਨਾਂ ਨੇ ਧੰਨਵਾਦ ਕੀਤਾ। ਹੈਰਿਸ ਨੇ ਸਿਫਤ ਕੀਤੀ ਸਾਬਕਾ ਰਾਸ਼ਟਰਪਤੀ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, ਜਿਹੜੇ ਸਾਬਕਾ ਉਪ ਰਾਸ਼ਟਰਪਤੀ former vice president Mike Pence ਦੀ, ਕਿ ਉਹਨਾਂ ਨੇ ਬਿਲਕੁਲ ਸਹੀ ਕੀਤਾ ਸੀ। ਵੀਹ ਦੇ ਵੀਹ ਸੌ ਵੀਹ ਦੇ ਵਿੱਚ ਜਿਹੜੀ ਡੋਨਲਡ ਟਰੰਪ ਦੀ ਮੰਗ ਸੀ ਕਿ ਇਲੈਕਸ਼ਨ ਨੂੰ ਓਵਰਟਰਨ ਕਰ ਦਿੱਤਾ ਜਾਵੇ, ਉਹ ਨਾ ਕਰਕੇ ਉਹਨਾਂ ਨੇ ਬਿਲਕੁਲ ਸਹੀ ਕੀਤਾ ਸੀ। ਸੁਪਰੀਮ ਕੋਰਟ ਨੂੰ ਵੀ ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਕੱਲ੍ਹ ਵਾਲੇ ਇੰਟਰਵਿਊ ਦੇ ਵਿੱਚ। ਉਹਦੇ ਕੋਰਟ ਦੇ ਜਿਹੜੇ ਡਿਸੀਜਨ ਆ ਕਿ ਸਾਬਕਾ ਰਾਸ਼ਟਰਪਤੀ ਨੂੰ ਇਮਿਊਨ ਕਰ ਦੇਣਾ ਵੀ ਉਹਦੇ ਤੇ ਕੋਈ ਕੇਸ ਨਹੀਂ ਚੱਲ ਸਕਦਾ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਹੋਵੇ, ਉਹ ਵੀ ਕਹਿੰਦੇ ਬਈ ਠੀਕ ਨਹੀਂ ਹੈ, ਇਹ ਵੀ ਇਦਾਂ ਨਹੀਂ ਹੋਣਾ ਚਾਹੀਦਾ ਸੀ। ਦੂਜਾ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਜਿਹੜਾ ਲੋਕ ਜਿਹੜੇ ਆ ਉਹ ਚਾਹੁੰਦੇ ਆ ਰਾਸ਼ਟਰਪਤੀ ਟਰੰਪ ਨੂੰ ਤੇ ਲੀਡਰ ਜਿਹੜੇ ਆ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਡੈਮੋਕ੍ਰੇਸੀ ਆ ਉਹਨੂੰ ਪ੍ਰੋਟੈਕਟ ਕਰਨਾ ਚਾਹੀਦਾ। ਇੱਥੇ ਇਹ ਵੀ ਉਹਨਾਂ ਨੇ ਗੱਲ ਕੀਤੀ ਜਿਹੜੀ ਆਪਾਂ ਕੱਲ੍ਹ ਵੀ ਵਿਸਤਾਰ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਉਹ ਕੈਲੀਫੋਰਨੀਆ ਦੇ ਗਵਰਨਰ ਲਈ ਰਨ ਨਹੀਂ ਕਰ ਰਹੇ, ਸਗੋਂ ਉਹ ਪ੍ਰੈਜ਼ੀਡੈਂਟ ਦੇ ਲਈ ਵੀਹ ਸੌ ਅਠਾਈ ਦੇ ਵਿੱਚ ਰਨ ਕਰਨਗੇ। ਸੋ ਇਹ ਬਹੁਤ ਸਾਰੀਆਂ ਗੱਲਾਂ ਦੇ ਖੁਲਾਸੇ ਹੋਏ ਆ। ਪਹਿਲੀ ਵੱਡੀ ਇੰਟਰਵਿਊ ਉਹਨਾਂ ਦੀ ਇਸ ਸ਼ੋਅ ਦੇ ਵਿੱਚ ਕੱਲ੍ਹ ਹੋਈ ਸੀ। ਅਗਲੀ ਗੱਲਬਾਤ ਦੋਸਤੋ ਵਾਈਲਡ ਫਾਇਰ ਬਾਰੇ ਆ। ਵਾਈਲਡ ਫਾਇਰ ਨੇ ਬਹੁਤ ਨੁਕਸਾਨ ਕੀਤਾ, ਆਪਾਂ ਜਾਣਦੇ ਹਾਂ। ਇੱਕ ਤੇ ਅੱਗ ਲੱਗਦੀ ਹੈ, ਜਿੰਨੇ ਸਟਰਕਚਰ ਤਬਾਹ ਹੋ ਜਾਂਦੇ ਆ, ਘਰ ਤਬਾਹ ਹੋ ਜਾਂਦੇ ਆ, ਜੰਗਲ ਤਬਾਹ ਹੋ ਜਾਂਦਾ, ਉਹ ਤੇ ਹੈ ਹੀ ਆ। ਇੰਸ਼ੋਰੈਂਸ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਬਹੁਤ ਮਹਿੰਗੀ ਹੋ ਜਾਂਦੀ ਹੈ, ਇੰਸ਼ੋਰੈਂਸ ਹੁੰਦੀ ਨਹੀਂ, ਉੱਥੋਂ ਲੋਕ ਇਲਾਕੇ ਛੱਡ ਕੇ ਜਾਣ ਲੱਗ ਜਾਂਦੇ ਆ। ਇਹ ਤੇ ਇਹਦਾ ਸਿੱਧਾ ਨੁਕਸਾਨ ਆ ਜੰਗਲੀ ਅੱਗ ਦਾ, ਚਾਹੇ ਉਹ ਕੈਨੇਡਾ ਦੇ ਵਿੱਚ ਅੱਜ ਜਾਂ ਅਮਰੀਕਾ ਦੇ ਵਿੱਚ ਆ। ਪਰ ਜਿਹੜੀ ਇਹਦਾ ਵਾਤਾਵਰਨ ਦੇ ਉੱਤੇ, ਏਅਰ ਕੁਆਲਿਟੀ ਦੇ ਉੱਤੇ ਅਸਰ ਪੈ ਰਿਹਾ, ਉਹ ਵੀ ਬਹੁਤ ਮਾਰੂ ਆ ਤੇ ਬੜਾ ਖਤਰਨਾਕ ਆ। ਜਿਹੜੇ ਯੂ ਐਸ ਮਿਡ ਵੈਸਟ ਦੇ ਵੱਡੇ ਹਿੱਸੇ ਆ, ਜਿਨ੍ਹਾਂ ਦੇ ਵਿੱਚ ਮਿਨੀਸੋਟਾ, ਆਇਓਵਾ, ਵਿਸਕੌਨਸਨ, ਮਿਸ਼ੀਗਨ ਜਾਂ ਜਿਹੜੇ ਨੇੜੇ ਦੇ ਇਲਾਕੇ ਆ, ਉਹਨਾਂ ਦੇ ਵਿੱਚ ਏਅਰ ਕੁਆਲਿਟੀ ਅਲਰਟ ਜਾਰੀ ਕੀਤੇ ਗਏ ਆ, ਕਿਉਂਕਿ ਵਾਈਲਡ ਫਾਇਰ ਸਮੋਕ ਕੈਨੇਡਾ ਵਾਲੇ ਪਾਸਿਓਂ ਆ ਰਿਹਾ। ਕੈਨੇਡਾ ਦੇ ਵਿੱਚ ਇੱਕ ਵੱਡੀ ਸਮੱਸਿਆ ਇਸ ਵੇਲੇ ਚੱਲ ਰਹੀ ਆ ਇਹਦੀ ਵਾਈਲਡ ਫਾਇਰ ਦੀ, ਤੇ ਵਾਈਲਡ ਫਾਇਰ ਦੇ ਨਾਲ ਜਿਹੜਾ ਏਅਰ ਕੁਆਲਿਟੀ ਦੇ ਉੱਤੇ ਅਸਰ ਪੈ ਰਿਹਾ ਉਹਦਾ, ਤੇ ਉਹ ਜਿਹੜੀ ਕੈਨੇਡਾ ਵਾਲੀ ਹਵਾ ਆ ਉਹ ਅਮਰੀਕਾ ਦੇ ਵੱਲੋਂ ਆ ਰਹੀ ਹੈ। ਜਿਹੜੇ ਮਿਨੀਆਪੋਲਿਸ, ਸ਼ਿਕਾਗੋ, ਇਹ ਵਰਸਟ ਏਅਰ ਕੁਆਲਿਟੀ ਹੈ ਇਸ ਵੇਲੇ, ਇਕੱਲੇ ਅਮਰੀਕਾ 'ਚ ਨਹੀਂ ਪੂਰੀ ਦੁਨੀਆ 'ਚ ਜੇ ਸਭ ਤੋਂ ਮਾੜੀ ਹਵਾ ਦੇਖਣੀ ਹੋਵੇ ਇਸ ਵੇਲੇ ਤੇ ਉਹ ਮਿਨੀਆਪੋਲਿਸ ਤੇ ਸ਼ਿਕਾਗੋ ਦੇ ਵਿੱਚ ਆ।
ਜਿਹੜੀ ਡੈਟਰੋਇਟ ਜਿਹੜੀ ਆ ਉਹ ਉਹ ਵੀ ਕਾਫੀ ਉੱਤੇ ਉਹਦਾ ਰੈਂਕ ਆ ਰਿਹਾ ਹੈ। ਜਿਹੜਾ ਮੌਸਮ ਥੋੜਾ ਜਿਹਾ ਠੰਡਾ ਹੋਇਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਰੀਸੈਂਟ ਵੈਦਰ ਜਿਹੜਾ ਆ, ਉਹਦੇ 'ਚ ਟੈਂਪਰੇਚਰ ਕਾਫੀ ਘਟਿਆ ਆ, ਸਮੋਕ ਸੈਟਲ ਹੋ ਰਿਹਾ। ਪਰ ਇਹ ਉਹ ਹੁਣ ਜਦੋਂ ਧੂਆਂ, ਠੰਡ ਪੈ ਰਹੀ ਆ, ਥੋੜੀ ਜਿਹੀ ਠੰਡਾ ਮੌਸਮ ਹੋਇਆ, ਧੂਆਂ ਜਾਂ ਸਾਰਾ ਸਮੋਕ ਜਿਹੜਾ ਥੱਲੇ ਨੂੰ ਆ ਰਿਹਾ ਤੇ ਉਹਦੇ ਨਾਲ ਸਾਹ ਲੈਣ ਲਈ ਹਵਾ ਅਨਹੈਲਦੀ ਇਸ ਵੇਲੇ ਹੋਈ ਪਈ ਹੈ। ਸੋ ਕੁਝ ਸ਼ਹਿਰ ਜਿਵੇਂ ਫਾਰਗੋ ਆ, ਮਿਨੀਆਪੋਲਿਸ ਆ, ਸ਼ਿਕਾਗੋ ਆ, ਇੱਥੇ ਕੋਡ ਰੈੱਡ ਆ। ਕੋਡ ਰੈੱਡ ਦਾ ਮਤਲਬ ਇਹ ਹੁੰਦਾ ਕਿ ਅਨਹੈਲਦੀ ਫॉर ਐਵਰੀਵਨ, ਸਾਰਿਆਂ ਲਈ ਮਾੜੀ। ਤੇ ਜਿਹੜੇ ਕੁਝ ਥਾਂ ਦੇ ਉੱਤੇ ਕੋਡ ਪਰਪਲ ਆ, ਜਿਹੜੀ ਦੁਲੁਥ ਦੇ ਵਿੱਚ ਕੋਡ ਪਰਪਲ ਆ, ਕੋਡ ਪਰਪਲ ਦਾ ਮਤਲਬ ਵੈਰੀ ਅਨਹੈਲਥੀ। ਇਹ ਇਸ ਵੇਲੇ ਹਵਾ ਦਾ ਇੱਥੇ ਹਾਲ ਆ। ਨਵਾਂ ਜਿਹੜਾ ਸੰਘਣਾ ਹੈਗਾ ਆ ਧੂਆਂ, ਉਹ ਆ ਰਿਹਾ ਆ ਸਾਊਥ ਵੱਲੋਂ, ਇੱਥੋਂ ਸਸਕਾਚਵਨ ਤੋਂ, ਕੈਨੇਡਾ ਤੋਂ, ਤੇ ਏਅਰ ਕੁਆਲਿਟੀ ਦੇ ਨਾਲ ਉਹ ਮਤਲਬ ਬਹੁਤ ਖਤਰਨਾਕ ਲੈਵਲ ਦੇ ਉੱਤੇ ਪਹੁੰਚ ਚੁੱਕਿਆ। ਕੈਨੇਡਾ ਦੇ ਵਿੱਚ ਇਸ ਵੇਲੇ ਹਿਸਟੋਰਿਕ ਵਾਈਲਡ ਫਾਇਰ ਲੱਗੀ ਹੈ, ਲਗਭਗ ਪੰਦਰਾਂ ਪੁਆਇੰਟ ਪੰਜ ਮਿਲੀਅਨ ਏਕੜ ਇਸ ਸਾਲ ਸੜਿਆ ਆ। Third worst wild fire season ਆ ਉੱਨੀ ਸੌ ਤਿਰਾਸੀ ਤੋਂ ਬਾਅਦ, ਤੇ ਰਿਕਾਰਡ ਇਹਨਾਂ ਦਾ ਤੇਈ ਵੀਹ ਸੌ ਤੇਈ ਦੇ ਵਿੱਚ ਸੀਗਾ, ਜਦੋਂ ਸਭ ਤੋਂ ਜ਼ਿਆਦਾ ਅੱਗ ਲੱਗੀਆਂ ਸੀ, ਉਹ ਤੋਂ ਲੈ ਕੇ ਹੁਣ ਤੱਕ। ਸੋ ਦੂਜੇ ਪਾਸੇ ਇਕੱਲੀ ਕੈਨੇਡਾ ਦੀ ਵਾਈਲਡ ਫਾਇਰ ਨਹੀਂ ਹੈ, ਜਿਹੜੀ ਵਾਈਲਡ ਫਾਇਰ ਇੱਥੇ ਯੂਟਾ ਦੇ ਵਿੱਚ ਜਾਂ ਐਰੀਜ਼ੋਨਾ ਦੇ ਵਿੱਚ ਲੱਗੀ ਆ, ਉਹ ਵੀ ਖਤਰਨਾਕ ਜਿਹੜਾ ਧੂਆਂ ਫੈਲਾ ਰਹੀ ਹੈ air quality central part U S ਦੇ ਵਿੱਚ। ਸੋ ਜਿਹੜਾ ਜੇ ਲੰਬਾ ਸਮਾਂ ਤੁਸੀਂ ਇਸ ਧੂਏ ਦੇ ਵਿੱਚ ਰਹਿੰਦੇ ਹੋ, ਜਿਹੜਾ ਨਦਰਨ ਮਿਨੀਸੋਟਾ ਦੇ ਵਿੱਚ ਜਾਂ ਨਾਰਥ ਡਕੋਟਾ ਦੇ ਵਿੱਚ ਆ, ਜਿਹੜੇ ਮਤਲਬ ਉਹਨਾਂ ਕੋਲ ਚੌਵੀ ਦਿਨ ਹੋ ਗਏ ਆ ਹੁਣ ਇਸ ਸਮਰ ਦੇ ਵਿੱਚ, ਤੇ ਟੋਰਾਂਟੋ, ਮੌਂਟਰੀਅਲ, ਡੀਸੀ ਦੇ ਵਿੱਚ ਵੀ ਇਹਦਾ ਬਹੁਤ ਵੱਡਾ ਅਸਰ ਪਿਆ। ਜੋ ਲਗਾਤਾਰ ਤੁਸੀਂ ਉਸ ਧੂਏ ਦੇ ਵਿੱਚ ਸਾਹ ਲੈਂਦੇ ਆ ਤਾਂ ਸਿਹਤ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਨੇ ਜ਼ਿਆਦਾ ਵੱਧ ਜਾਂਦੀਆਂ, ਔਰ ਜਿਹੜੀਆਂ ਨਾਰਥ ਵਿੰਡਸ ਨੇ ਉਹ ਸਮੋਕ ਨੂੰ ਨਾਰਥ ਈਸਟ ਯੂ ਐਸ ਵਾਲੇ ਪਾਸੇ ਭੇਜ ਰਹੀਆਂ ਨੇ, ਖਾਸ ਕਰਕੇ ਸਟੇਟਸ ਜਿਵੇਂ ਨਿਊਯਾਰਕ ਆ, ਪੈਂਸਿਲਵੇਨੀਆ ਜਾਂ ਉਹਦੇ ਤੋਂ ਵੀ ਅੱਗੇ ਨੂੰ ਫਿਰ ਜਾ ਰਹੀਆਂ। ਜਿਹੜਾ ਗਰਮ ਖੁਸ਼ਕ ਹਵਾ ਆ, ਉਹ ਅਗਲੇ ਹਫਤੇ ਫੇਰ ਸ਼ੁਰੂ ਹੋ ਜਾਣੀ ਹੈ। ਇਹਦੇ ਨਾਲ ਜਿਹੜਾ ਮਤਲਬ ਧੂੰਆਂ ਆ, ਉਹ ਕੈਨੇਡਾ ਵਾਲਾ ਕੈਨੇਡਾ ਵਾਲੇ ਪਾਸੇ ਰਹੂਗਾ, ਪਰ ਵਾਈਲਡ ਫਾਇਰ ਜਿਹੜੀ ਆ ਉਹ ਲਗਾਤਾਰ ਲਗਭਗ ਅਗਸਤ ਦੇ ਵਿੱਚ ਵੀ ਬਲਦੀ ਰਹਿਣੀ ਹੈ, ਇਸ ਗੱਲ ਦੀ ਜਿਹੜੀ ਅੰਦਾਜ਼ਾ ਇੱਕ ਲਾਇਆ ਜਾ ਰਿਹਾ। ਪਿੱਛੇ ਜਿਹੇ ਜਿਹੜੇ ਹੜ੍ਹ ਆਏ ਆ ਕੇਕਰ ਕਾਉਂਟੀ ਦੇ ਵਿੱਚ, ਉੱਥੇ ਇੱਕ ਸੌ ਛੱਤੀ ਲੋਕਾਂ ਦੀ ਮੌਤ ਹੋਈ ਆ, ਆਪਾਂ ਸਾਰੇ ਜਾਣਦੇ ਆ। ਤੇ ਉਹ ਸਾਰੇ ਕੁਛ ਦੇ ਵਿੱਚ ਹੁਣ ਉਹਦੀ ਜਾਂਚ ਪੜਤਾਲ ਕੀਤੀ ਜਾ ਰਹੀ ਆ ਵੀ ਇੰਨੇ ਲੋਕਾਂ ਦੀ ਮੌਤ ਕਿੱਦਾਂ ਹੋ ਗਈ। ਅਫੀਸ਼ੀਅਲ ਜਿਹੜੇ ਆ, ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਆ। ਹੁਣ ਜਿਹੜੇ ਲੀਡਰ ਨੇ ਉੱਥੋਂ ਦੇ, ਜਿਨ੍ਹਾਂ ਦੇ ਵਿੱਚ ਮੇਅਰ ਵੀ ਆ ਤੇ ਜੱਜ ਵੀ ਆ, ਸ਼ੈਰਿਫ ਵੀ ਆ, ਐਮਰਜੈਂਸੀ ਕੋਆਰਡੀਨੇਟਰ ਵੀ ਆ, ਉਹਨਾਂ ਨੇ ਕਹਿੰਦੇ ਜਿਹੜੀਆਂ ਕ੍ਰਿਟੀਕਲ ਵਾਰਨਿੰਗ ਈਮੇਲਸ ਸੀਗੀਆਂ ਜਾਂ ਫੋਨ ਸੀਗੇ ਜੁਲਾਈ ਚਾਰ ਦੇ ਫਲੱਡਸ ਤੋਂ ਪਹਿਲਾਂ, ਉਹ ਉਹਨਾਂ ਨੇ ਮਿਸ ਕਰ ਲਈਆਂ ਜਾਂ ਇਦਾਂ ਕਹਿ ਲਓ ਕਿ ਉਹਨਾਂ ਦਾ ਪਤਾ ਨਹੀਂ ਲੱਗਾ। ਆਪਾਂ ਸਾਰੇ ਜਾਣਦੇ ਹਾਂ ਟੈਕਸਸ ਦੇ ਵਿੱਚ ਜੁਲਾਈ ਚਾਰ ਨੂੰ ਹੜ੍ਹ ਆਏ ਸੀ ਇੱਕ ਸੌ ਛੱਤੀ ਮੌਤਾਂ ਕੋਈ ਥੋੜ੍ਹੀਆਂ ਨਹੀਂ ਹੁੰਦੀਆਂ, ਬਹੁਤ ਕਹਿਰ ਇਸ ਕੁਦਰਤ ਹੈਗੀ ਹੈ, ਕੁਦਰਤ ਕੁਛ ਵੀ ਕਰ ਸਕਦੀ ਹੈ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਉਸ ਕੁਦਰਤੀ ਆਫਤ ਦਾ ਮੁਕਾਬਲਾ ਕੀਤਾ ਗਿਆ ਜਾਂ ਉਸ ਕੁਦਰਤੀ ਆਫਤ ਨੂੰ ਐਡਰੈਸ ਕੀਤਾ ਗਿਆ? ਇੱਕ ਸੌ ਛੱਤੀ ਲੋਕ ਮਾਰੇ ਗਏ। ਇਹਦੇ ਵਿੱਚ ਹੁਣ ਗੱਲ ਨਿਕਲ ਕੇ ਇਹ ਸਾਹਮਣੇ ਆਈ ਹੈ ਕਿ ਕੁਦਰਤ ਨੇ ਜੋ ਕਰਨਾ ਸੀ ਉਹ ਕਰ ਦਿੱਤਾ, ਪਰ ਜਿਹੜਾ ਲੋਕਾਂ ਨੇ, ਮਨੁੱਖਾਂ ਨੇ ਕਰਨਾ ਸੀ, ਉਹ ਨਹੀਂ ਕੀਤਾ। ਮਤਲਬ ਹੋਇਆ ਕਿ ਐਮਰਜੈਂਸੀ ਕੋਆਰਡੀਨੇਟਰ ਕਹਿੰਦੇ ਬਿਮਾਰ ਸੀ। ਠੀਕ ਆ, ਐਮਰਜੈਂਸੀ ਕੋਆਰਡੀਨੇਟਰ ਹੀ ਬਿਮਾਰ ਆ ਤਾਂ ਕੋਈ ਦੂਜੇ ਨੰਬਰ ਤੇ ਹੋਣਾ ਚਾਹੀਦਾ ਜਿਹੜਾ ਉਹਦੀ ਜਗ੍ਹਾ ਹੋਵੇ। ਜੱਜ ਇੱਕ ਸੀਗਾ, ਉਹ ਐਬਸੈਂਟ ਸੀ, ਉਹ ਕਹਿੰਦੇ ਗੈਰ ਹਾਜ਼ਰ ਸੀ। ਅੱਛਾ, ਉਹਦੇ ਤੋਂ ਤੋਂ ਜਿਹੜੇ ਸ਼ੈਰਫ ਸੀ ਇੱਕ, ਉਹ ਉੱਠਿਆ ਹੀ ਨਹੀਂ ਜਦੋਂ ਤੱਕ, ਮਤਲਬ ਇੱਕ ਘੰਟੇ ਤੱਕ ਨਹੀਂ ਉਹ ਉੱਠਿਆ। ਹੋਇਆ ਕੀ ਇਹਦੇ ਨਾਲ ਕਿ ਜਿਹੜੀ ਕਾਉਂਟੀ ਸੀਗੀ ਉਹਦਾ ਕੋਈ ਡਿਜ਼ਾਸਟਰ ਦੇ ਵਿੱਚ ਉਹਦਾ ਇੱਕ ਇੰਚਾਰਜ ਤਾਂ ਹੋਣਾ ਹੁੰਦਾ ਨਾ, ਲੀਡਰਸ਼ਿਪ ਤਾਂ ਕਿਸੇ ਦੀ ਹੁੰਦੀ ਹੈ ਜਿਹਦੇ ਥੱਲੇ ਸਾਰੇ ਬਚਾਅ ਦੇ ਕੰਮ ਹੋਣੇ, ਉਹ ਹੀ ਹੈ ਨਹੀਂ ਸੀ। ਸੋ ਜਿਹੜਾ ਐਮਰਜੈਂਸੀ ਕੋਆਰਡੀਨੇਟਰ ਬਿਮਾਰ ਸੀ, ਜੱਜ ਛੁੱਟੀ ਤੇ ਸੀ ਤੇ ਸ਼ੈਰਿਫ ਉੱਠਿਆ ਨਹੀਂ। ਹੁਣ ਉਹਨਾਂ ਨੇ ਪੁੱਛਿਆ ਵੀ ਭਾਈ ਫਿਰ ਹੋਇਆ ਕੀ, ਲੋਕਾਂ ਦਾ ਕੀ ਕਸੂਰ ਸੀ ਜਿਹੜੀਆਂ ਇੰਨੀਆਂ ਜਾਨਾਂ ਚਲੇ ਗਈਆਂ? ਜਿਹੜੀ ਪਬਲਿਕ ਹੀਅਰਿੰਗ ਸੀ ਉਹਦੇ ਵਿੱਚ ਜਿਹੜੇ ਉੱਥੋਂ ਦੇ ਰਿਹਾਇਸ਼ ਰਹਿਣ ਵਾਲੇ ਵਾਸੀ ਸੀਗੇ, ਰੈਜ਼ੀਡੈਂਟ ਸੀਗੇ, ਲਾਅ ਮੇਕਰ ਸੀਗੇ, ਉਹਨਾਂ ਨੇ ਲੋਕਲ ਅਫੀਸ਼ੀਅਲਸ ਨੂੰ ਸਿੱਧਾ ਸਿੱਧਾ ਬਲੇਮ ਕੀਤਾ ਵੀ ਤੁਸੀਂ ਤਿਆਰੀ ਨਹੀਂ ਕੀਤੀ ਜਾਂ ਤੁਸੀਂ ਅਕਾਊਂਟੇਬਿਲਟੀ ਦੀ ਜਿਹੜੀ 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 ਦੱਸਿਆ ਹੀ ਨਹੀਂ ਕਿ ਕਿਹਦੀ ਜ਼ਿੰਮੇਵਾਰੀ ਹੈ ਇਹ ਸਾਰਾ ਕੁਝ। ਜਿਹੜੇ ਪੇਰੈਂਟਸ ਸੀਗੇ, ਜਿਵੇਂ ਅਲੈਸੀਆ ਜੈਫਰੀ ਬੇਕਰ ਆ, ਜਿਨ੍ਹਾਂ ਦੀ ਉਹ ਮਤਲਬ ਬੇਟੀ ਇਹਦੇ ਵਿੱਚ ਚਲੇ ਗਈ, ਪੇਰੈਂਟਸ ਸੀਗੇ, ਉਹਨਾਂ ਨੇ ਕਿਹਾ ਕਿ ਅਲਰਟ ਸਿਸਟਮ ਹੋਣਾ ਚਾਹੀਦਾ। ਉਹਨੇ ਬੇਨਤੀ ਕੀਤੀ ਸੀ ਕਿ ਅਲਰਟ ਸਿਸਟਮ ਹੋਵੇ, ਸਾਡੇ ਤਾਂ ਜਿਹੜੇ ਜਾਣੇ ਸੀ ਉਹ ਚਲੇ ਗਏ ਆ, ਬਾਕੀ ਤਾਂ ਕਿਸੇ ਦਾ। ਔਰ ਹੋਰ ਥਾਵਾਂ ਜਿੱਥੇ ਸੈੱਲ ਫੋਨ ਹੀ ਹੈ ਨਹੀਂ, ਜਿੱਥੇ ਇੰਟਰਨੈਟ ਸਰਵਿਸਿਜ਼ ਹੀ ਹੈ ਨਹੀਂ, ਉੱਥੇ ਫਿਰ ਕੌਣ ਜ਼ਿੰਮੇਵਾਰ ਆ ਇਹਦੇ ਲਈ? ਜਿਹੜੇ ਦੂਜੀ ਗੱਲ, ਅਲਰਟ ਲੇਟ ਸੀਗੇ। ਜਿਹੜੇ ਲੋਕਾਂ ਨੇ ਇਹ ਦੱਸਿਆ ਕਿ ਵਾਰਨਿੰਗ ਉਹਨਾਂ ਨੂੰ ਬਹੁਤ ਲੇਟ ਮਿਲੀ ਆ। ਕੁਛ ਤਾਂ ਇਹ ਕਹਿੰਦੇ ਆ ਕਿ ਵਾਰਨਿੰਗ ਮਤਲਬ ਗੁਆਂਢੀਆਂ ਦੀਆਂ ਚੀਕਾਂ ਤੋਂ ਮਿਲੀ ਆ ਵੀ ਹੜ੍ਹਾਂ ਦਾ ਪਾਣੀ ਘਰਾਂ 'ਚ ਆ ਗਿਆ। ਫਿਰ ਕੀ ਕਰਨਾ ਸਾਰਾ ਸਿਸਟਮ ਜਦੋਂ ਹੜ੍ਹ ਤੁਹਾਡੇ ਸਿਰ ਤੇ ਹੀ ਆ ਗਏ ਤੇ ਗੁਆਂਢੀਆਂ ਦੀਆਂ ਚੀਕਾਂ ਤੋਂ ਹੀ ਇਹ ਪਤਾ ਲੱਗਣ ਲੱਗ ਪਿਆ। ਹੁਣ ਇਹ ਵੀ ਮੰਗ ਹੋ ਰਹੀ ਆ ਉੱਥੇ ਟੈਕਸਸ ਦੇ ਵਿੱਚ ਕਿ ਜਿਹੜੀ ਅਲਰਟ ਟੈਕਨੋਲੋਜੀ ਆ ਉਹ ਬੈਟਰ ਹੋਣੀ ਚਾਹੀਦੀ ਆ। ਇੰਨੀ ਦੁਨੀਆ ਨੇ ਤਰੱਕੀ ਕਰ ਲਈ, ਇੱਥੇ ਤੱਕ ਸਾਇੰਸ ਪਹੁੰਚ ਗਈ, ਕਿਹੜੀ ਦੀ ਕਿਹੜੀ ਚੰਦ ਤੇ ਕਿੱਥੇ ਮੰਗਲ ਗ੍ਰਹਿ ਤੱਕ ਦੁਨੀਆ ਪਹੁੰਚ ਗਈ, ਇੱਕ ਚੰਗਾ ਅਲਰਟ ਸਿਸਟਮ ਨਹੀਂ ਬਣਾਇਆ ਜਾ ਸਕਦਾ ਵੀ ਜਿਹੜਾ ਵਾਟਰ ਲੈਵਲ ਆ ਉਹਦੇ ਕੋਲ ਸੈਂਸਰ ਹੋਣ ਜਿਹੜੇ ਟ੍ਰਿਗਰ ਆਟੋਮੈਟਿਕਲੀ, ਕਿਸੇ ਨੂੰ ਉੱਠਣ ਜਾਗਣ ਦੀ ਲੋੜ ਹੀ ਨਾ ਪਵੇ ਵੀ ਕੌਣ ਐਬਸੈਂਟ ਆ ਤੇ ਕੌਣ ਜਿਹੜਾ ਬਿਮਾਰ ਆ। ਪਾਣੀ ਇੱਕ ਲੈਵਲ ਦੇ ਉੱਤੇ ਆ ਗਿਆ ਜਾਂ ਕਿਤੇ ਟੱਚ ਕਰ ਗਿਆ, ਉੱਥੇ ਉਹ ਹੋ ਜਾਣ। ਤੇ ਲੋਕਾਂ ਦੇ ਉੱਤੇ ਰਿਲਾਈ ਕਰਨ ਦੇ ਨਾਲ ਟੈਕਨੋਲੋਜੀ ਤੇ ਰਿਲਾਈ ਕਰ ਲੈਣਾ ਚਾਹੀਦਾ। ਦੂਜਾ ਇਹ ਦੱਸਦੇ ਆ ਕਿ ਇੱਕ ਔਰਤ ਸ਼ੈਰੀ ਰਿਚਰਡਸਨ ਉਹਦਾ ਨਾਂ ਆ, ਉਹਨੇ ਮਤਲਬ ਡਿਸੇਬਲਡ ਬੱਚਿਆਂ ਨੂੰ ਜਿਹੜਾ ਨੌਂ ਇੱਕ ਇੱਕ ਕਾਲ ਦੇ ਕਰਕੇ ਬਚਾਇਆ, ਕਿੱਦਾਂ ਉਹਨੇ ਰੈਸਕਿਊ ਕੀਤੇ ਤੇਰਾਂ ਬੱਚੇ, ਤਿੰਨ ਸਟਾਫ ਮੈਂਬਰ ਉਸ ਘਰ ਦੇ ਵਿੱਚ। ਤੇ ਦੂਜੀ ਸਟੇਟ ਤੇ ਫੈਡਰਲ ਹੈਲਪ ਨਹੀਂ ਸੀ ਇੱਥੇ ਸਾਰੇ ਕੁਛ ਦੇ ਵਿੱਚ। ਜਿਹੜੇ ਜਿਵੇਂ ਮਾਈਕ ਰਿਕਰਡਸ ਆ, ਲੋਕਲ ਜਿਹੜੇ ਆ, ਉਹ ਕਹਿੰਦੇ ਉਹਨਾਂ ਨੂੰ ਬਿਨਾਂ ਗਵਰਨਮੈਂਟ ਦੀ ਹੈਲਪ ਤੋਂ ਉੱਥੋਂ ਬਾਡੀਜ਼ ਰਿਕਵਰ ਕਰਨੀਆਂ ਪਈਆਂ। ਜਿਹੜੀ ਫੈਮਾ ਆ, ਉਹ ਮਤਲਬ ਇਹ ਸੀਗਾ ਕਿ ਕਾਲਰ ਹੀ ਬਹੁਤ ਜ਼ਿਆਦਾ ਸੀਗੀ। ਜਿਹੜੇ ਹੁਣ ਬਚ ਗਏ ਉਹਨਾਂ ਲਈ ਮੈਂਟਲ ਹੈਲਥ ਕ੍ਰਾਈਸਿਸ ਆ। ਸੱਤ ਸਾਲ ਦਾ ਬੱਚਾ ਬਚ ਗਿਆ, ਇੱਕ ਬਰੋਕ ਟਰਾਮਾ ਆ ਉਹਦੇ ਕੋਲ, ਉਹਨੂੰ ਤੇ ਇੱਕ ਮਤਲਬ ਸੱਤ ਸਾਲ ਦੇ ਬੱਚੇ ਦੇ ਸਾਹਮਣੇ ਇੰਨਾ ਕੁ ਚਲੇ ਜਾਣਾ, ਲਗਾਤਾਰ ਡਰਿਆ ਆ ਉਸ ਦਿਨ ਦਾ। ਫੈਮਿਲੀ ਕਹਿੰਦੀ ਹੈ ਕਿ ਸਾਨੂੰ ਮੈਂਟਲ ਹੈਲਥ support ਚਾਹੀਦੀ ਹੈ। ਸੋ ਇਹ ਕਾਫੀ ਮਸਲੇ ਉੱਥੇ ਪੈਦਾ ਹੋਏ ਆ। ਸਾਫ਼ ਤੌਰ ਦੇ ਉੱਤੇ ਜਿਹੜੀਆਂ ਗਲਤੀਆਂ ਸੀਗੀਆਂ, ਟੈਕਨੋਲੋਜੀ ਮਾੜੀ ਸੀ, ਜਾਨਾਂ ਗਈਆਂ ਲੋਕਾਂ ਦੀਆਂ। ਸਰਕਾਰ ਨੂੰ ਇਹਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਤਾਂ ਕਿ ਭਵਿੱਖ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਨਾ ਵਾਪਰਨ। ਅਗਲੀ ਗੱਲਬਾਤ ਇੱਕ ਅਰਕੈਂਸਸ ਸਟੇਟ ਪਾਰਕ ਦੇ ਵਿੱਚ ਜਿਹੜੀ ਡੈਵਲਸ ਡੈਨ ਸਟੇਟ ਪਾਰਕ ਅਰਕੈਂਸਸ ਦੇ ਵਿੱਚ, ਉਹਦੇ ਚ ਰੈਂਡਮ ਡਬਲ ਮਰਡਰ ਹੋਇਆ। ਆਪਾਂ ਪਿੱਛੇ ਲਗਾਤਾਰ ਦੋ ਦਿਨ ਤੁਹਾਡੇ ਨਾਲ ਇਹ ਖਬਰ ਸਾਂਝੀ ਕੀਤੀ ਆ। ਇੱਕ ਅਠਾਈ ਜਿਹੜਾ ਬੱਚੀਆਂ ਸੀਗੀਆਂ ਦੋ, ਇੱਕ ਸੱਤ ਸਾਲ ਦੀ, ਇੱਕ ਨੌਂ ਸਾਲ ਦੀ, ਤੇ ਛੱਬੀ ਜੁਲਾਈ ਨੂੰ ਉਹ ਜਦੋਂ ਫੈਮਿਲੀ ਹਾਈਕ ਦੇ ਉੱਤੇ ਸੀਗੀ ਉੱਥੇ ਹਮਲਾ ਹੋਇਆ। ਸੱਤ ਸਾਲ ਤੇ ਨੌਂ ਸਾਲ ਦੀ ਬੱਚੀ ਬਚ ਗਈ, ਪਰ ਉਹਨਾਂ ਦੀ ਜਿਹੜੀ ਆ ਮਦਰ ਆ ਉਹਨੇ ਉਹਨਾਂ ਨੂੰ ਬਚਾ ਦਿੱਤਾ ਤੇ ਉਸ ਉਸ ਚੀਜ਼ ਦੇ ਵਿੱਚ। ਤੇ ਹੁਣ ਇੱਕ ਅਠਾਈ ਸਾਲ ਦਾ ਟੀਚਰ ਆ, ਇਹਦਾ ਨਾਂ ਐਂਡਰਿਊ ਜੇਮਸ ਮੈਗੈਨ ਦੱਸਦੇ ਆ, ਉਹਨੇ ਮੰਨਿਆ ਵੀ ਮੈਂ ਸਟੈਬਿੰਗ ਕੀਤੀ ਆ, ਇੱਕ ਮੈਰਿਡ ਕਪਲ ਨੂੰ ਮੈਂ ਮਾਰਿਆ, ਕਲਿੰਟਨ ਤੇ ਕ੍ਰਿਸਟੀਨਾ ਬਰਿੰਕ ਨੂੰ, ਜਦੋਂ ਉਹ ਹਾਈਕ ਕਰ ਰਹੇ ਸੀ ਆਪਣੀਆਂ ਦੋ ਬੱਚੀਆਂ ਦੇ ਨਾਲ। ਇਹ ਬੰਦਾ ਅਠਾਈ ਸਾਲਾ ਟੀਚਰ ਜਿਹਦਾ ਨਾਂ ਐਂਡਰਿਊ ਜੇਮਸ ਮੈਗਨ ਆ, ਇਹ ਕਹਿੰਦੇ ਮੰਨਿਆ ਆ ਵੀ ਮੈਂ ਮਾਰਿਆ। ਹਜੇ ਤੱਕ ਕਿਸੇ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇੱਥੇ ਹੋਇਆ ਕੀ ਹੈ। ਜਿਹੜੇ ਇਹ ਵਿਕਟਮ ਸੀਗੇ ਜਿਹਦਾ ਪਹਿਲਾਂ ਜ਼ਿਕਰ ਕੀਤਾ, ਇਹ ਕਪਲ ਜਿਹਨੂੰ ਅਟੈਕ ਕੀਤਾ ਗਿਆ, ਸੱਤ ਤੇ ਨੌਂ ਸਾਲ ਦੀ ਬੱਚੀ ਦੇ ਨਾਲ ਇਹ ਉਹ ਮਤਲਬ ਕਰ ਰਹੇ ਸੀਗੇ, ਹਾਈਕਿੰਗ ਕਰ ਰਹੇ ਸੀਗੇ। ਇਹਨੂੰ ਮਤਲਬ ਲੱਭਿਆ ਇਹਨਾਂ ਨੇ, ਫਿਰ ਪੁਲਿਸ ਨੇ ਨਾ ਕਾਫੀ ਜਾਂਚ ਪੜਤਾਲ ਕੀਤੀ। ਇਹਨਾਂ ਨੂੰ ਮੈਗੈਨ ਨੂੰ ਇੱਕ ਵਾਲ ਕਟਾਉਂਦਾ ਸੀ ਇਹ ਬਾਰਬਰ ਸ਼ਾਪ ਦੇ ਉੱਤੇ। ਇੱਕ ਦਿਨ ਬਾਅਦ ਮਤਲਬ ਕਈ ਸੈਂਕੜੇ ਟਿਪਸ ਮਿਲੀਆਂ, ਉਹ ਕਿਹਾ ਸੀ ਵੀ ਵੀਡੀਓ ਸ਼ੇਅਰ ਕਰੋ, ਆਪਾਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਇਹਦਾ ਕੋਈ ਐਵੀਡੈਂਸ ਹੋਵੇ ਤਾਂ ਦੱਸੋ। ਉਹ ਫਿਰ ਇੱਕ ਇੱਕ ਵੀਡੀਓ ਜਾਂ ਜਿਹੜੇ ਐਵੀਡੈਂਸ ਸੀ ਇੱਥੇ ਤੱਕ ਚਲੇ ਗਏ ਤੇ ਜਦੋਂ ਪੁਲਿਸ ਨੇ ਫਿਰ ਸਵਾਲ ਜਵਾਬ ਕੀਤੇ ਤੇ ਉਹ ਮੰਨ ਗਿਆ ਕਿ ਹਾਂਜੀ ਇਹ ਕਤਲ ਮੈਂ ਕੀਤਾ ਹੈ। ਜਿਹੜਾ ਮੈਗਨ ਦਾ ਡੀਐਨਏ ਸੀਗਾ ਉਹ ਕ੍ਰਾਈਮ ਸੀਨ ਦੇ ਉੱਤੇ ਮਿਲਿਆ ਸੀਗਾ ਤੇ ਉਹਦੇ ਹੱਥ ਦੇ ਉੱਤੇ ਕੱਟ ਸੀਗੇ ਤੇ ਕੁਦਰਤੀ ਆ ਵੀ ਜਦੋਂ ਉਹ ਚਾਕੂ ਮਾਰ ਰਿਹਾ ਸੀ ਉਹਨਾਂ ਦੇ ਹਸਬੈਂਡ ਵਾਈਫ ਦੇ ਤੇ ਉਹਦੇ ਉਸ ਵੇਲੇ ਉਹਦੇ ਆਪਣੇ ਵੀ ਕੱਟ ਲੱਗ ਗਿਆ ਸੀ। ਉਹ ਕਹਿੰਦਾ ਵੀ ਉਹਨੂੰ ਹਾਇਰ ਕੀਤਾ ਗਿਆ ਸੀ ਇੱਕ ਟੀਚਰ ਵਜੋਂ ਸਪਰਿੰਗਡੇਲ ਸਕੂਲ ਡਿਸਟ੍ਰਿਕਟ ਦੇ ਵਿੱਚ, ਪਰ ਹਜੇ ਤੱਕ ਉਹਨੇ ਕੰਮ ਸ਼ੁਰੂ ਨਹੀਂ ਸੀ ਕੀਤਾ। ਉਹਦਾ ਜਿਹੜਾ ਪਾਸਟ ਟੀਚਿੰਗ ਜੌਬਸ ਆ ਉਹਦੇ ਕੰਸਰਨ ਆ, ਪਰ ਉਹਦਾ ਕੋਈ ਕ੍ਰਿਮੀਨਲ ਬਿਹੇਵੀਅਰ ਹੈ ਨਹੀਂ। ਹੁਣ ਉਹਦਾ ਕੋਈ ਮਤਲਬ ਨੋਨ ਕਨੈਕਸ਼ਨ ਵੀ ਨਹੀਂ ਵੀ ਇਹਨੇ ਉਹਨਾਂ ਨੂੰ ਮਾਰਿਆ, ਕੋਈ ਤਾਂ ਸੰਬੰਧ ਹੋਊਗਾ ਇਹਦਾ ਉਹਦੇ ਨਾਲ, ਕੋਈ ਸੰਬੰਧ ਪਤਾ ਨਹੀਂ ਲੱਗ ਰਿਹਾ। ਪੁਲਿਸ ਕਹਿੰਦੇ ਆ ਕਿ ਇਹ ਕੰਪਲੀਟਲੀ ਰੈਂਡਮ ਅਟੈਕ ਆ। ਉਹਨੂੰ ਉਹ ਬਰਿੰਕ ਨੂੰ ਜਿਹੜੇ ਮਾਰਿਆ ਗਿਆ, ਇਹ ਮੈਗੈਨ ਜਿਹਨੇ ਮਾਰਿਆ ਆ ਉਹ ਜਾਣਦਾ ਹੀ ਨਹੀਂ ਸੀ ਉਹਨਾਂ ਨੂੰ।
ਜਿਹੜਾ ਨਾਈਫ ਦੇ ਨਾਲ ਇਹਨੇ ਮਾਰਿਆ। ਜਿਹੜਾ ਕਪਲ ਆ, ਉਹ ਉਹਦੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਹ ਮਾਰੇ ਗਏ। ਉੱਥੋਂ ਚਾਕੂ ਮਿਲਿਆ ਇਹ ਜਿਹੜਾ ਮੈਗਨ ਦੇ ਘਰ ਦੇ ਵਿੱਚੋਂ। ਇਹ ਨਹੀਂ ਸੀ ਪਤਾ ਵੀ ਇਸ ਚਾਕੂ ਦੇ ਨਾਲ ਮਾਰਿਆ ਜਾਂ ਹੋਰ ਚਾਕੂ ਦੇ ਨਾਲ ਮਾਰਿਆ, ਪਰ ਚਾਕੂ ਦੇ ਘਰ ਚੋਂ ਵੀ ਮਿਲਿਆ ਤੇ ਮਾਰਿਆ ਵੀ ਚਾਕੂ ਦੇ ਨਾਲ। ਜਿਹੜਾ ਪੁਲਿਸ ਨੇ, ਜਿਹੜੀ ਲੋਕ ਸੀ, ਪਬਲਿਕ ਨੇ, ਇਹਨੇ ਪੁਲਿਸ ਦੀ ਹੈਲਪ ਕੀਤੀ ਕਿ ਇਹਨੂੰ ਕਰੈਕ ਕਰਨ ਦੇ ਵਿੱਚ ਕੇਸ ਨੂੰ। ਜਿਹੜਾ ਸਕੈਚ ਬਣਾਇਆ, ਸਰਵੇਲੈਂਸ ਫੋਟੋ ਬਣਾਈਆਂ ਉਹਦੀਆਂ, ਫਿਰ ਉਹਦੀ ਜਿਹੜੀ ਬਲੈਕ ਸਿਡਾਨ ਸੀਗੀ ਜਿਹਦੀ ਲਾਇਸੈਂਸ ਪਲੇਟ ਉਹਨੇ ਕਵਰ ਕੀਤੀ ਸੀਗੀ, ਫਿਰ ਪੁਲਿਸ ਨੇ ਇਹਨੂੰ ਟਰੈਕ ਕਰਨ ਦੇ ਵਿੱਚ ਮਦਦ ਕੀਤੀ। ਜਿਹੜੇ ਬੱਚੇ ਸੀਗੇ, ਜਿਹੜੀਆਂ ਉਹ ਕਪਲ ਦੀਆਂ ਦੋਵੇਂ ਧੀਆਂ ਸੀਗੀਆਂ, ਉਹਨਾਂ ਨੇ ਕਾਫੀ ਮਦਦ ਕੀਤੀ ਉਹਨੂੰ ਕਿਲਰ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ। ਤੇ ਹੁਣ ਜਿਹੜੇ ਪ੍ਰੋਸੀਕਿਊਟਰ ਆ, ਉਹ ਕਹਿੰਦੇ ਵੀ ਇਹਦੇ ਲਈ ਸਜ਼ਾਏ ਮੌਤ ਹੋਣੀ ਚਾਹੀਦੀ ਹੈ। ਕੋਰਟ ਦਾ ਪ੍ਰੋਸੈਸ ਉਹਦਾ ਸ਼ੁਰੂ ਹੋ ਗਿਆ। ਪਾਰਕ ਟ੍ਰੇਲਸ ਹਜੇ ਵੀ ਜਿਹੜੀਆਂ ਬੰਦ ਨੇ ਤੇ ਉਹ ਉਸੇ ਤਰ੍ਹਾਂ ਹਜੇ ਵੀ ਉਹਦੇ ਉੱਤੇ ਜਿਹੜਾ ਕੀਤਾ ਜਾ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਜਿਹੜੀ ਕਾਰਵਾਈ ਆ, ਉਹ ਅੱਗੇ ਵਧੇਗੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।